ਮਾਰੂਤੀ ਦੀਆਂ ਲਾਈਟਾਂ ਨਹੀਂ ਛੱਡਦੀਆਂ।
ਤੇ ਫਿਰ ਹੁਣ ਨਹੀਂ
ਹਾਂਜੀ ਨਾ।
ਉਹਨਾਂ ਨੂੰ ਭਾਈ
ਤੇ ਤੂੰ ਹੀ ਲਾ ਲੈ ਰਾਤ ਨੂੰ, ਫੌਜੀਆਂ ਦੇ ਕਹਿਣ ਨੂੰ ਰਾਤ ਨੂੰ ਕੰਬਲ ਤੇ ਵੀ ਲਾ ਲਿਆ ਕਰੀ।
ਪਾਸੇ
ਉਹਨੂੰ ਕੀ ਲੱਗੀ?
ਇਹ ਕਿੰਨੇ ਕੀਤੇ ਇਹਨਾਂ ਤੋਂ?
ਇਹਦੇ ਤੇ ਦੋ ਕੀਤੇ ਬਸ।
ਇਹ ਦੋ ਤੇ ਆਪਾਂ?
ਆਪਾਂ ਵੀ ਦੋ ਹੀ।
ਆਪਾਂ ਕਿੰਨੇ ਖਾਏ? ਦੋ ਹੀ?
ਹਾਂਜੀ, ਇੱਕ ਗ- ਉਹਦੇ ਚ ਮੋਟਰਸਾਈਕਲ ਚ ਵੱਜਿਆ।
ਹਾਂ।
ਜਿਹੜਾ ਬੰਦਾ
ਟਾਰਚ ਬੰਦ ਕਰ ਲਓ ਤੁਸੀਂ।
ਜਿਹੜਾ ਬੰਦਾ ਡਿੱਗਿਆ ਨਾ, ਉਹ ਆ ਡਿੱਗਿਆ।
ਉਹ ਆ ਡਿੱਗਾ।
ਇੱਥੇ ਬਲੱਡ ਵੀ ਵੱਟਿਆਂ ਲੱਗਿਆ ਵਾ।
ਆ ਵੀ ਲੱਗਾ ਜੀ ਉੱਤੇ।
ਆਪ।
ਇੱਥੇ ਵੀ ਲੱਗਾ, ਉਹ ਪਰਾਂ ਵੀ ਲੱਗਾ ਜੀ ਬੱਟਿਆਂ ਨੂੰ।
ਬਸ ਕੋਈ
ਇੱਕ ਆ ਲੱਗਿਆ ਵਾ। ਹੂੰ ਹੁਣ ਪਈ ਰੱਖੋ।
ਮੋਟਰ ਲੈ ਕੇ ਨਾ
ਨਹੀਂ, ਉੱਥੇ ਮਤਲਬ ਇਹਨੇ ਕੀ ਕੀਤਾ? ਮੋਟਰਸਾਈਕਲ ਰੋਕ ਕੇ ਫਿਰ ਕੀਤਾ, ਕੀ ਕੀਤਾ?
ਹਾਂਜੀ, ਮੋਟਰਸਾਈਕਲ, ਹਾਂਜੀ, ਜਦੋਂ ਰੁਕਣ ਦਾ ਇਸ਼ਾਰਾ ਕੀਤਾ ਜੀ, ਰੁਕਣ ਦਾ ਇਸ਼ਾਰਾ ਕੀਤਾ ਇਹਨੇ, ਰੋ- ਮੋਟਰਸਾਈਕਲ ਅ, ਰੋਕ ਕੇ ਸੱਟ ਕੇ ਜੀ ਉੱਥੇ।
ਹਾਂ। ਹਾਂ।
ਤੇ ਇਹਨੇ ਫਾਇਰ ਕਰਤਾ, ਪਹਿਲਾਂ ਉੱਥੇ ਕਰਤਾ ਜੀ, ਦੂਜੇ ਭਾਈ ਦੇ ਨੇ ਇੱਥੇ ਇੱਥੇ ਜਾ ਕੇ ਕਰਤਾ ਜੀ।
ਇੱਧਰ ਹੈਗਾ ਕੋਈ ਰਾਹ?
ਹਾਂ ਵੀ ਹਾਂ ਵੀ।
ਇੱਕ ਮਿੰਟ ਸਰ, ਸ਼ਾਟ ਲਈ ਜਾਂਦਾ।
ਅ, ਜੀ ਸਾਡੀ ਸੀਆਈਏ ਮਲੋਟ ਦੀ ਟੀਮ ਅੱਜ ਰੈਗੂਲਰ ਗਸ਼ਤ ਕਰ ਰਹੀ ਸੀ ਸ- ਸਦਰ ਮਲੋਟ ਏਰੀਆ ਦੇ ਵਿੱਚ। ਸੋ ਇੱਥੇ ਜਿੱਥੇ ਅਸੀਂ ਮੌਕੇ ਤੇ ਮੌਜੂਦ ਹਾਂ, ਸੋ ਇੱਥੇ ਕੀ ਹੋਇਆ ਹੈ ਕਿ ਅਭਿਸ਼ੇਕ ਨਾਮ ਦਾ ਲੜਕਾ ਹੈ ਜੋ, ਸੋ ਇਹਨੂੰ ਸ਼ੱਕ ਦੇ ਬਿਨਾਂ ਤੇ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਇਹ ਰੁਕਣ ਦੀ ਬਜਾਏ ਇੱਕ ਇਹਦੇ ਨਾਲ ਹੀ ਰਸਤਾ ਨਿਕਲਦਾ ਹੈ, ਉੱਥੇ ਭੱਜਣ ਦੀ ਇਹਨੇ ਕੋਸ਼ਿਸ਼ ਕੀਤੀ। ਭੱਜਦੇ ਹੋਏ ਇਹਨੇ ਫਾਇਰ ਕੀਤੇ ਪੁਲਿਸ ਪਾਰਟੀ ਤੇ। ਸੋ ਰਿਟੈਲੀਏਟਰੀ ਫਾਇਰ ਦੇ ਵਿੱਚ ਜਦੋਂ ਪੁਲਿਸ ਪਾਰਟੀ ਵੱਲੋਂ ਫਾਇਰਿੰਗ ਕੀਤੀ ਗਈ ਤਾਂ ਉਹ ਇਹਦੇ ਇੱਕ ਲੈਗ ਤੇ ਹਿੱਟ ਕੀਤੀ ਹੈ ਜੀ। ਸੋ ਇਨੀਸ਼ੀਅਲ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਜੀ ਇਹ, ਅ, ਜੋ ਲੜਕਾ ਹੈ ਅਭਿਸ਼ੇਕ, ਇਹ ਲਾਰੈਂਸ ਗਰੁੱਪ ਨਾਲ ਕਨੈਕਟਡ ਹੈ। ਸੋ ਆਫਟਰ ਰਿਟੈਲੀਏਸ਼ਨ ਇਹਨੂੰ ਸਿਵਲ ਹਸਪੀਟਲ ਮਲੋਟ ਦੇ ਵਿੱਚ ਭਰਤੀ ਕਰਾ ਦਿੱਤਾ ਗਿਆ ਹੈ। ਸੋ ਇਹਦੇ ਤੋਂ ਅ, ਇੱਕ ਬੱਤੀ ਬੋਰ ਪਿਸਟਲ ਰਿਕਵਰ ਹੋਇਆ ਹੈਗਾ ਜੀ ਔਰ ਇੱਕ ਤੀਹ ਬੋਰ ਪਿਸਟਲ ਰਿਕਵਰ ਹੋਇਆ ਹੈ। ਤੇ ਨਾਲ ਅ, ਜਿੰਦਾ ਖੋਲ ਤੇ ਦੋ ਅ, ਅ, ਚੱਲੇ ਹੋਏ ਜਿਹੜੇ ਖੋਲ ਉਹ ਵੀ ਮਿਲੇ ਹੈਗੇ ਆ।